ਜੀ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਮੀਜ਼ ਦਾ ਮਾਪ ਕਿਸ ਤਰ੍ਹਾਂ ਲੈਣਾ ਹੈ। ਪਹਿਲਾਂ ਅਸੀਂ ਲਵਾਂਗੇ ਜੀ ਤੀਰਾ ਸਾਢੇ ਛੇ ਇੰਚ, ਫਿਰ ਅਸੀਂ ਲਵਾਂਗੇ ਜੀ ਮੋਢਾ ਸੱਤ ਇੰਚ, ਫਿਰ ਅਸੀਂ ਲਵਾਂਗੇ ਜੀ ਛਾਤੀ। ਛਾਤੀ ਦਾ ਨਿਸ਼ਾਨ ਸਾਡਾ ਲੱਗੇਗਾ ਜੀ ਵੀਹ ਇੰਚ ਤੇ, ਸਾਡੀ ਵੀਹ ਇੰਚ ਦੀ ਛਾਤੀ ਹੈਗੀ ਹੈ, ਵੀਹ ਇੰਚ ਛਾਤੀ। ਫਿਰ ਅਸੀਂ ਲਵਾਂਗੇ ਜੀ ਇੱਕ ਇੰਚ, ਇਹ ਸਾਡੀ ਹੈਗੀ ਹੈ ਜੀ ਕਾਟ ਅਗਲੇ ਪੇਜ ਦੀ। ਫਿਰ ਅਸੀਂ ਇੱਥੋਂ ਲਵਾਂਗੇ ਜੀ ਦੋ ਇੰਚ, ਇਹ ਸਾਡੀ ਹੈਗੀ ਹੈ ਜੀ ਬੈਕ ਕਾਟ, ਗੁਲਾਈ ਦੇ ਕੇ ਲਾਉਣੀ ਆ। ਫਿਰ ਅੱਧੇ ਇੰਚ ਦੀ ਨਿਸ਼ਾਨੀ ਇੱਥੇ ਲਾਉਣੀ ਆ ਜੀ, ਇਹ ਬਹੁਤ ਜ਼ਰੂਰੀ ਹੈ। ਇਹ ਤਿਰਛੀ ਕਾਟ ਹੁੰਦੀ ਸਾਡੀ, ਇਹ ਅਸੀਂ ਪਾ ਲੈਣੀ ਹੈ ਇੱਥੋਂ ਐਵੇਂ ਕਰਕੇ, ਇਹ ਸਾਡੀ ਤਿਰਛੀ ਕਾਟ ਪਏਗੀ, ਠੀਕ ਹੈ। ਫਿਰ ਅਸੀਂ ਲਾਵਾਂਗੇ ਜੀ ਕਮਰ ਦਾ ਨਿਸ਼ਾਨ ਸੱਤ ਇੰਚ ਤੇ। ਫਿਰ ਕਮਰ ਸਾਡੀ ਹੈਗੀ ਹੈ ਜੀ ਪੰਦਰਾਂ, ਅਸੀਂ ਲਾਵਾਂਗੇ ਜੀ ਸੋਲਾਂ, ਇੱਕ ਇੰਚ ਵੱਧ, ਕਿਉਂਕਿ ਪਲੇਟਾਂ ਵਿੱਚ ਵੀ ਕੱਪੜਾ ਜਾਣਾ ਹੁੰਦਾ ਹੈ, ਇਸ ਕਰਕੇ। ਫਿਰ ਅਸੀਂ ਲਾਵਾਂਗੇ ਜੀ ਹਿੱਪ ਦਾ ਨਿਸ਼ਾਨ, ਸਾਡੀ ਹਿੱਪ ਹੈਗੀ ਆ ਜੀ ਵੀਹ, ਅਸੀਂ ਵੀਹ ਤੇ ਲਾ ਦਾਂਗੇ। ਫਿਰ ਅਸੀਂ ਇਹਨਾਂ ਦੋਨਾਂ ਨੂੰ ਮਿਲਾ ਦੇਵਾਂਗੇ ਜੀ, ਛਾਤੀ ਤੇ ਕਮਰ ਤੇ ਹਿੱਪ ਦੇ ਨਿਸ਼ਾਨ ਨੂੰ, ਤਿੰਨਾਂ ਨੂੰ। ਫਿਰ ਅਸੀਂ ਇਹਨਾਂ ਨੂੰ ਮਿਲਾ ਦੇਵਾਂਗੇ ਇਸ ਤਰ੍ਹਾਂ ਕਰਕੇ, ਠੀਕ ਹੈ। ਹੁਣ ਅਸੀਂ ਲਾਵਾਂਗੇ ਜੀ ਪਲੇਟਾਂ ਦਾ ਨਿਸ਼ਾਨ। ਇਹ ਸਾਡੀ ਜੀ ਅਸੀਂ ਲੈਂਥ ਰੱਖਾਂਗੇ ਬਾਰਾਂ ਇੰਚ ਤੇ, ਬਾਰਾਂ ਰੱਖਾਂਗੇ ਜੀ ਸਾਢੇ ਤਿੰਨ ਗੈਪ, ਗੈਪ ਰੱਖਾਂਗੇ ਜੀ ਅਸੀਂ ਸਾਢੇ ਤਿੰਨ। ਪਲੇਟਾਂ ਦੀ ਲੈਂਥ ਰੱਖਾਂਗੇ ਜੀ ਸੱਤ ਇੰਚ, ਲੰਬਾਈ ਸਾਡੀ ਸੱਤ ਜੇ, ਸਾਢੇ ਤਿੰਨ ਇੰਚ ਸਾਡੀ ਚੌੜਾਈ ਜੇ। ਫਿਰ ਅਸੀਂ ਇੱਥੇ ਲਾਵਾਂਗੇ ਜੀ ਉਹਨਾਂ ਨੂੰ ਬਰਾਬਰ। ਫਿਰ ਅਸੀਂ ਕਰਾਂਗੇ ਇਹਦੀ ਅੱਧ ਸਾਢੇ ਤਿੰਨ ਦਾ। ਫਿਰ ਅਸੀਂ ਇੱਥੇ ਨਿਸ਼ਾਨ ਲਾਉਣਾ ਜੀ। ਇਹਦੇ ਨਾਲ ਸਾਡਾ ਪਲੇਟ ਫਿਟਿੰਗ ਬਹੁਤ ਪਰਫੈਕਟ ਬੈਠਦੀ ਹੈ ਜਦੋਂ ਤੁਸੀਂ ਇੱਦਾਂ ਪਲੇਟ ਪਾਉਂਦੇ ਜੇ।
ਹੁਣ ਲਾਵਾਂਗੇ ਜੀ ਅਸੀਂ ਪਲੋਈ ਦੇ ਨਿਸ਼ਾਨ। ਦੇਖੋ ਜੀ, ਇੱਥੋਂ ਅਸੀਂ ਛੱਡਣਾ ਜੀ ਦੋ, ਫਿਰ ਅਸੀਂ ਇਹਨੂੰ ਮਿਲਾ ਦੇਵਾਂਗੇ। ਠੀਕ ਹੈ, ਫਿਰ ਅਸੀਂ ਇੱਧਰੋਂ ਛੱਡਣਾ ਜੀ, ਇਕੁਅਲ ਇਕੁਅਲ ਛੱਡਣਾ ਜੀ। ਇੱਧਰ ਰੱਖੋ, ਇੱਦਾਂ ਮੈਚ ਕਰ ਲੈਣਾ ਤੁਸੀਂ। ਠੀਕ ਹੈ, ਫਿਰ ਤੁਸੀਂ ਇੱਦਾਂ ਮਿਲਾ ਦੇਣਾ ਜੀ। ਠੀਕ ਠੀਕ ਹੈ, ਪ੍ਰੋਪਰ ਹੋ ਗਈ ਹੈ ਜੀ ਸਾਡੀ ਕਾਟ। ਠੀਕ ਹੈ, ਅਸੀਂ ਇਸ ਨੂੰ ਥੋੜ੍ਹਾ ਜਿਹਾ ਡੂੰਘਾਈ 'ਚ ਰੱਖਣੀ ਹੈ ਫਰੰਟ ਵਾਲੀ ਕਾਟ, ਕਿਉਂਕਿ ਤੁਹਾਡਾ ਸਾਡਾ ਮੋਢਾ ਜਿਹੜਾ ਫਲੱਫੀ ਨਾ ਹੋਵੇ। Thank you ਜੀ, ਧੰਨਵਾਦ।